ਸੰਜੀਵ ਖੰਨਾ, ਮੈਂ ਪੰਜਾਬ ਸੈਕਟਰੀ ਭਾਰਤੀ ਜਨਤਾ ਪਾਰਟੀ ਤੋਂ। ਤੇ ਜਿਹੜਾ ਦੇਖੋ, ਇਹ ਖੁਸ਼ੀਆਂ ਦੇ ਤਿਉਹਾਰ ਆ ਰਹੇ ਨੇ, ਦੁਸਹਿਰਾ, ਦੀਵਾਲੀ, ਉਸ ਤੋਂ ਬਾਅਦ ਆਪਣਾ ਕਰਵਾ ਚੌਥ ਆ ਰਿਹਾ ਹੈ, ਭਈਆ ਦੂਜ ਆ ਰਿਹਾ ਹੈ। ਇਹ ਜਿਹੜੇ ਜਿੰਨੇ ਵੀ ਸਾਰੇ ਤਿਉਹਾਰ ਹੈ, ਸਾਰੇ ਦੇ ਸਾਰੇ ਤਿਉਹਾਰ ਸਾਡੇ ਜੀਵਨ ਦੇ ਵਿੱਚ ਨਵੀਂ ਰੋਸ਼ਨੀ, ਨਈ ਰੰਗ ਔਰ ਉਮੰਗ ਲੈ ਕੇ ਆਉਂਦੇ ਆ। ਔਰ ਖਾਸ ਕਰਕੇ ਜਿਹੜੇ ਸਾਡੇ ਬੱਚੇ ਨੇ ਔਰ ਇਹਨਾਂ ਤਿਉਹਾਰਾਂ ਦੀ ਬਹੁਤ ਉਡੀਕ 'ਚ ਹੁੰਦੇ ਆ ਵੀ ਦੀਵਾਲੀ ਆਏਗੀ, ਪਟਾਕੇ ਵਜਾਵਾਂਗੇ, ਰਾਮਲੀਲਾ ਦੇਖਾਂਗੇ, ਹੋਰ ਨਵੇਂ ਨਵੇਂ ਕੱਪੜੇ ਮਿਲਣਗੇ। ਲੇਡੀਜ਼ ਨੂੰ ਹੁੰਦਾ ਵੀ ਗਹਿਣੇ ਮਿਲਣਗੇ, ਕਰਵਾ ਚੌਥ ਦੇ ਉੱਤੇ ਅਸੀਂ ਜਿਹੜਾ ਹੈ ਵਰਤ ਰੱਖਾਂਗੀਆਂ, ਨਵੇਂ ਕੱਪੜੇ ਪਾਵਾਂਗੀਆਂ, ਵਰਤ ਪੂਜਾਂਗੀਆਂ। ਮਤਲਬ ਇਸ ਤਰ੍ਹਾਂ ਦੇ ਜਿਹੜੇ ਤਿਉਹਾਰ ਨੇ ਸਾਡੇ ਹਿੰਦੂ ਸੰਸਕ੍ਰਿਤੀ ਨਾਲ ਜੁੜੇ ਹੋਏ, ਖਾਸ ਕਰ ਪੰਜਾਬ ਦੇ ਵਿੱਚ ਤਾਂ ਸਾਰੇ ਤਿਉਹਾਰ ਬੜੇ ਅੱਛੇ ਢੰਗ ਨਾਲ ਮਨਾਏ ਜਾਂਦੇ ਨੇ, ਚਾਹੇ ਉਹ ਕੋਈ ਵੀ ਤਿਉਹਾਰ ਹੋਵੇ। ਤੇ ਮੈਂ ਇਹਨਾਂ ਸਾਰਾਂ ਤਿਉਹਾਰਾਂ ਦੇ ਉੱਤੇ, ਦੁਸਹਿਰੇ ਤੇ, ਦੀਵਾਲੀ ਤੇ, ਕਰਵਾ ਚੌਥ ਤੇ ਮੈਂ ਸਾਰੇ ਆਪਣੇ ਪੰਜਾਬ ਵਾਸੀਆਂ ਨੂੰ, ਆਪਣੇ ਹਲਕਾ ਡੇਰਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਬਹੁਤ ਬਹੁਤ ਧੰਨਵਾਦ ਕਹਿਣਾ ਕਿ ਸਾਰੇ ਰਲ ਮਿਲ ਕੇ ਬਿਲਕੁਲ ਜਾਤ ਪਾਤ ਤੋਂ ਪਰੇ ਹੋ ਕੇ ਇਸ ਤਿਉਹਾਰ ਨੂੰ ਮਨਾਈਏ ਔਰ ਬੜੇ ਅੱਛੇ ਢੰਗ ਨਾਲ ਮਨਾਈਏ ਔਰ ਇਸ ਤਰ੍ਹਾਂ ਦੀ ਆਤਿਸ਼ਬਾਜ਼ੀ ਚਲਾਈਏ ਜਿਹਦੇ ਨਾਲ ਪ੍ਰਦੂਸ਼ਣ ਨਾ ਫੈਲੇ ਔਰ ਜਿਹੜੇ ਵਾਤਾਵਰਣ ਸਾਡਾ ਸ਼ੁੱਧ ਰਹੇ।
Green Diwali, clean Diwali.
Green Diwali, clean Diwali, ਬਿਲਕੁਲ। ਹਾਂਜੀ, ਬੰਦੀ ਛੋੜ ਦਿਵਸ ਵੀ ਬਿਲਕੁਲ ਇਹਦੇ ਨਾਲ ਮਨਾਇਆ ਜਾਂਦਾ ਹੈ। ਗੁਰੂਆਂ ਦਾ ਸਾਡਾ ਇਹ ਜਿਹੜਾ ਹੈਗਾ ਹੈ, ਸਿੱਖ ਧਰਮ ਨਾਲ ਸਾਡੇ ਜੁੜਿਆ ਹੋਇਆ ਸੀ, ਗੁਰੂਆਂ ਦਾ, ਆਪਣੇ ਸਿੱਖ ਧਰਮ ਦਾ ਖਾਸ ਕਰਕੇ ਬਹੁਤ ਆਦਰ ਸਤਿਕਾਰ ਕਰਦੇ ਹਾਂ। ਇਸ ਕਰਕੇ ਬੰਦੀ ਛੋੜ ਦਿਵਸ ਵੀ ਸਾਡੇ ਵਾਸਤੇ ਬਹੁਤ ਮਹੱਤਵ ਰੱਖਦਾ ਹੈ ਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ।